ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਸਾਰੇ ਵੀਰਾਂ ਦਾ Punjabi Channel ਵਿੱਚ ਸਵਾਗਤ ਆ। ਤੇ ਅੱਜ ਖਬਰ ਬੜੀ ਦਰਦ ਭਰੀ ਹੈ, ਖੌਫਨਾਕ ਆ। ਕਈਆਂ ਦੇ ਸ਼ਾਇਦ ਸੁਣ ਕੇ ਹੋਸ਼ ਉੱਡ ਜਾਣਗੇ ਕਿ ਐਦਾਂ ਦੀਆਂ ਗੱਲਾਂ ਤਾਂ ਸੋਚੀਆਂ ਵੀ ਨਹੀਂ ਸੀਗੀਆਂ। ਅੱਜ ਗੱਲ ਕਰਦੇ ਆ Canada ਤੋਂ ਤੇ ਮੈਂ Canada ਦੇ ਵਿੱਚ ਆ ਇਸ ਟਾਈਮ, ਤਕਰੀਬਨ 8:30 ਦਾ ਟਾਈਮ ਆ ਬਾਈ ਜੀ। ਗੱਲ ਕਰਦੇ ਆ Canada ਤੋਂ। Canada ਦੇ ਬੜੇ ਬੁਰੇ ਹਾਲਾਤ ਆ, ਸਭ ਨੂੰ ਪਤਾ, ਪਰ ਹਾਲਾਤਾਂ ਦੇ ਵਿੱਚ ਨਵਾਂ ਡਾਟਾ ਨਿਕਲ ਕੇ ਆਇਆ ਜੋ ਹੈਰਾਨ ਕਰ ਦੂਗਾ, ਪਰੇਸ਼ਾਨ ਕਰ ਦੂਗਾ। ਖਾਸ ਕਰਕੇ ਕੁੜੀਆਂ ਦਾ ਡਾਟਾ ਨਿਕਲ ਕੇ ਆਇਆ, ਬੱਚਿਆਂ ਦਾ, ਕਿ ਬੱਚੇ ਸੈਕਸ ਵਰਕਰ ਕਿਉਂ ਜ਼ਿਆਦਾ ਬਣਦੇ ਜਾ ਰਹੇ ਨੇ, ਇਸ ਤਰਫ ਕਿਉਂ ਪੈ ਰਹੇ ਨੇ, ਬੱਚਿਆਂ ਨੂੰ ਕੀ ਕੋਈ ਫਸਾ ਰਿਹਾ, ਇਹ ਡਾਟਾ ਵੀ ਨਿਕਲ ਕੇ ਆਇਆ ਗਾ। ਇਕੱਲੇ ਸਰੀ ਦੀ ਗੱਲ ਕਰ ਲਈਏ, ਸਰੀ ਦੇ ਵਿੱਚ ਨਵਾਂ ਜੋ ਖਬਰਾਂ ਆਈਆਂ ਨੇ, ਡਾਟਾ ਆਇਆ ਗਾ। ਇੱਥੇ ਇੱਕ ਪਿੱਛੇ ਜੇ ਡਿਪਾਰਟਮੈਂਟ ਬਣਾਇਆ ਗਿਆ ਸੀ ਕਿ ਇੱਥੇ ਸਰੀ, ਇੱਥੇ Canada ਦੇ ਵਿੱਚ ਸੈਕਸ ਵਰਕਰ ਕਿਉਂ ਵੱਧ ਰਹੇ ਨੇ, ਕਿਤੇ ਇਹਨਾਂ ਨੂੰ ਜਾਲ 'ਚ ਕੋਈ ਫਸਾ ਤਾਂ ਨਹੀਂ ਰਿਹਾ। ਹੁਣ ਗੱਲ ਨਿਕਲ ਕੇ ਆਈ ਆ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਏ ਨੇ, ਸਭ ਤੋਂ ਵੱਧ ਉਹ ਉਹਨਾਂ ਦੇ ਜਾਲ ਦੇ ਵਿੱਚ ਫਸ ਰਹੇ ਨੇਗੇ। ਉਹਨਾਂ ਨੂੰ ਉਹ ਫਸਾਉਂਦੇ ਨੇ ਤੇ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ। ਇਹਦੇ ਵਿੱਚ ਬਹੁਤ ਸਾਰੇ ਨਿਆਣੀਆਂ ਉਮਰ ਦੀਆਂ ਕੁੜੀਆਂ ਕਹਿ ਲਓ ਤੇ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਉਹ ਟਾਰਗੇਟ ਕਰਦੇ ਨੇ ਤੇ ਉਹ ਗਲਤ ਤਰੀਕੇ ਨਾਲ ਫਸਾ ਲੈਂਦੇ ਨੇ। ਉਸ ਤੋਂ ਬਾਅਦ ਮਜਬੂਰੀ 'ਚ ਕੁੜੀ ਨੂੰ ਕਰਨਾ ਪੈਂਦਾ ਤੇ ਫਿਰ ਉਹ ਤੋਂ ਗਲਤ ਕੰਮ ਕਰਾਉਂਦੇ ਨੇ। ਕੁਛ ਤਨਖਾਹ ਉਹ ਖਾਂਦੇ ਨੇ ਤੇ ਕੁਛ ਆਪ ਖਾਂਦੇ ਨੇ। ਹੁਣ ਇਹਦੇ ਵਿੱਚ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਨੇ, ਕੱਲੀ ਸਰੀ ਦੇ ਵਿੱਚ ਉਹ ਕਹਿੰਦੇ ਇੱਕ ਸਾਈਡ ਦੇ ਉੱਤੇ 5000 ਕੁੜੀਆਂ ਰਜਿਸਟਰਡ ਨੇ, ਆਓ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਉਹਨਾਂ ਦਾ ਅਪਾਰਟਮੈਂਟਾਂ 'ਚ ਰਹਿੰਦੀਆਂ ਨੇ ਤਕੜੇ ਤਕੜੀਆਂ ਬਿਲਡਿੰਗਾਂ ਦੇ ਵਿੱਚ, ਤੇ ਉਹ ਕਹਿੰਦੇ ਇੱਕ ਸਾਈਡ ਤੇ 5000 ਆ। ਲਿਓ ਨਾਂ ਲਿਸਟ ਦੀ ਐਪ ਆ ਗਈ, ਉਹਦੇ ਉੱਤੇ ਸਿਰਫ 5000 ਆ ਇੱਕ ਸਾਈਡ ਦੇ ਉੱਤੇ, ਤੇ ਹੋਰ ਕਿੰਨੀਆਂ ਸਾਈਡਾਂ ਹੋਣਗੀਆਂ, ਫੇਸਬੁੱਕ, ਇੰਸਟਾਗ੍ਰਾਮ, ਇਹਨਾਂ ਤੇ ਕਿੰਨੇ ਹੋਣਗੇ ਹੋਰ, ਅਨਲਿਮਟਿਡ ਨੇਗੇ, ਭਰੀ ਪਈ ਆ ਸੈਕਸ ਵਰਕਰਾਂ ਨਾਲ ਇਹ। ਪਰ ਉਹਦੇ ਵਿੱਚੋਂ ਕਹਿੰਦੇ ਵੀ ਕੁਛ ਤਾਂ ਸ਼ੌਂਕ ਨਾਲ ਕਰਦੇ ਨੇ ਆਪਦੇ ਪੈਸੇ ਕਮਾਉਣ ਨੂੰ, ਪਰ ਕੁਛ ਮਜਬੂਰੀ ਦੇ ਵਿੱਚ ਟਾਰਗੇਟ ਕੀਤੇ ਗਏ ਨੇ, ਫਸਾਏ ਗਏ ਨੇ। ਤੇ ਜਿਹੜੇ ਟਾਰਗੇਟ ਕੀਤੇ ਗਏ ਨੇ ਉਹਨਾਂ ਦੇ ਅਲੱਗ-ਅਲੱਗ ਕਹਿ ਲਓ ਟੈਟੂ ਬਣਵਾਏ ਗਏ ਨੇ ਜਾਂ ਸਕੈਨਰ ਉਹਨਾਂ ਦੇ ਟੈਟੂ ਸਕੈਨਰ, ਇੱਕ ਸਕੈਨਰ ਕਹਿ ਲਓ, ਉਹਨਾਂ ਦੇ ਸਕੈਨਰ ਦੀ ਤਰ੍ਹਾਂ ਟੈਟੂ ਛਾਪਿਆ ਗਿਆ ਸਰੀਰ ਦੇ ਉੱਤੇ ਜਾਂ ਕੋਈ ਟੈਟੂ ਬਣਾਇਆ ਗਿਆ ਗਾ। ਤਾਂ ਉਹ ਇੱਕ ਅਲੱਗ-ਅਲੱਗ ਲੈ ਲਓ, ਕਹਿ ਲਓ ਗੈਂਗਾਂ ਕਹਿ ਲਓ, ਜਾਂ ਵੀ ਇਹ ਭਾਈ ਸਾਡੇ ਥੱਲੇ ਕੰਮ ਕਰਦੀ ਹੈ, ਇਹ ਨਾਂ ਦਾ ਟੈਟੂ ਆ, ਟੈਗ ਲਾ ਦਿੱਤਾ, ਇਹਨੂੰ ਕੱਲ੍ਹ ਨੂੰ ਕੋਈ ਹੋਰ ਨਾ ਹਾਇਰ ਕਰ ਸਕੇ। ਤੇ ਉਹ ਕਹਿੰਦੇ ਵੀ ਬਹੁਤ ਸਾਰੀਆਂ ਯੰਗ ਕੁੜੀਆਂ ਜਿਹੜੀਆਂ ਇੰਟਰਨੈਸ਼ਨਲ ਨੇ ਉਹ ਫਸਾਈਆਂ ਗਈਆਂ ਨੇ। ਉਹਨਾਂ ਨੂੰ ਟਾਰਗੇਟ ਕਿਵੇਂ ਕਰਦੇ ਨੇ? ਮੌਲਾਂ ਦੇ ਵਿੱਚ, ਸ਼ਾਪਿੰਗ ਸੈਂਟਰਾਂ ਦੇ ਵਿੱਚ ਉਹਨਾਂ ਦੇ ਬੰਦੇ ਖੜੇ ਹੁੰਦੇ ਨੇ, ਕਾਲਜਾਂ ਮੂਹਰੇ ਖੜੇ ਹੁੰਦੀਆਂ ਨੇ, ਯੂਨੀਵਰਸਿਟੀਆਂ ਮੂਹਰੇ ਤੇ ਸਕੂਲਾਂ ਮੂਹਰੇ ਤੱਕ। ਉਹਨਾਂ ਨੇ ਕਿਹਾ ਵੀ ਹਰ ਜਗ੍ਹਾ ਉਹਨਾਂ ਦੇ ਬੰਦੇ ਖੜੇ ਹੁੰਦੇ ਨੇ, ਉਹ ਦੇਖਦੇ ਨੇਗੇ ਕੁੜੀ ਕਿਹੜੀ ਨੂੰ ਪੈਸਿਆਂ ਦੀ ਲੋੜ ਆ, ਪਤਾ ਲੱਗੀ ਜਾਂਦਾ ਵੀ ਹਾਲਾਤ ਕਿੱਦਾਂ ਨੇ। ਫਿਰ ਉਹ ਟਾਰਗੇਟ ਇੱਕ ਕੁੜੀ ਨੂੰ ਨਿਸ਼ਾਨਾ ਬਣਾਉਂਦੇ ਨੇ। ਨਿਸ਼ਾਨਾ ਬਣਾਉਣ ਤੋਂ ਬਾਅਦ ਉਹਦੇ ਨਜ਼ਦੀਕ ਜਾਂਦੇ ਨੇ, ਦੋਸਤੀ ਕਰਦੇ ਨੇ, ਭਰੋਸਾ ਜਿੱਤਦੇ ਨੇ, ਫਿਰ ਉਹਦੀ ਕੁਝ ਪੈਸਿਆਂ 'ਚ ਵੀ ਮਦਦ ਕਰਦੇ ਨੇ। ਫਿਰ ਕਰਦੇ ਕਰਾਉਂਦੇ ਕੀ, ਉਹਨੂੰ ਇਸ ਗਲਤ ਲਾਈਨ ਦੇ ਵਿੱਚ ਲੈ ਆਉਂਦੇ ਨੇ। ਲਾਲਚ ਕਹਿ ਲਓ, ਉਹਦਾ ਭਰੋਸਾ ਕਹਿ ਲਓ, ਉਹਨੂੰ ਕੁੜੀ ਨੂੰ ਟਾਰਗੇਟ ਬਣਾ ਲੈਂਦੇ ਨੇ, ਫਿਰ ਉਹ ਤੋਂ ਗਲਤ ਕੰਮ ਕਰਾਉਂਦੇ ਨੇ। ਤੇ ਤੁਸੀਂ ਇਹ ਸੋਚ ਕੇ ਕੁੜੀਆਂ ਨੂੰ ਬਾਹਰ ਭੇਜਦੇ ਸੀ, ਪਤਾ ਨਹੀਂ ਬਾਹਲਾ ਸੇਫ ਆ, ਸਾਡੀਆਂ ਕੁੜੀਆਂ ਨੂੰ 2-4 ਹਜ਼ਾਰ ਡਾਲਰ ਦੇ ਤੇ ਮੁੰਡਿਆਂ ਨੂੰ, ਉੱਥੇ ਪੈਰ ਪੰਡਾਂ ਪੈਸਿਆਂ ਦੀਆਂ ਪਈਆਂ ਨੇ, ਉਹਨਾਂ ਤੋਂ ਬਸ ਇਕੱਠੇ ਕਰਨੇ ਨੇ, ਝਾੜੂ ਪੋਚਾ ਮਾਰ ਕੇ ਜੀ ਇਕੱਠੇ ਕਰ ਲੈਣਗੇ, ਨੋਟ ਤੋੜਨੇ ਨੇ। ਐਦਾਂ ਹੀ ਸੋਚਦੇ ਸੀ। ਮੈਂ ਵੀ ਇੱਕ ਪਿੰਡ ਤੋਂ ਆ, ਐਦਾਂ ਹੀ ਸੋਚਦੇ ਸੀ। ਪਰ ਹਾਲਾਤ ਇੱਥੇ ਕੁਝ ਹੋਰ ਕਹਿੰਦੇ ਨੇ। ਕੁੜੀ ਨੂੰ 2000 ਦੇ ਕੇ ਤੁਸੀਂ ਜਹਾਜ਼ ਦੇ ਵਿੱਚ ਬਿਠਾਤਾ, ਗਾਹਾਂ ਕੋਈ ਘਰ ਨਹੀਂ, ਕੋਈ ਭੂਆ ਨਹੀਂ, ਮਾਸੀ ਨਹੀਂ, ਕੋਈ ਸਾਂਭਣ ਵਾਲਾ ਨਹੀਂ। ਕੁੜੀ ਨੇ ਜੀ ਕਮਰਾ ਲੈਤਾ, 7-800 ਉਹਦੀ ਡਾਲਰ ਸਿਕਿਉਰਿਟੀ ਦੇਤੀ, ਉਹਦੇ 2 ਮਹੀਨਿਆਂ 'ਚ ਪੈਸੇ ਖਰਚ ਹੋ ਗਏ। 2-4 ਮਹੀਨੇ ਉਹਨੂੰ ਕੰਮ ਨਹੀਂ ਮਿਲਿਆ, ਉਧਰੋਂ ਜੇਬ ਖਾਲੀ ਆ, ਪਿੱਛੋਂ ਘਰਦਿਆਂ ਤੋਂ ਮੰਗਾ ਨਹੀਂ ਸਕਦੀ। ਜਦੋਂ ਇਹ ਹਾਲਾਤਾਂ 'ਚ ਬੱਚਾ ਆ ਜਾਂਦਾ ਤਾਂ ਫਿਰ ਉਹਨਾਂ ਨੂੰ ਟਾਰਗੇਟ ਕਰਨ ਵਾਲੇ ਵੀ ਮੂਹਰੇ ਖੜੇ ਹੁੰਦੇ ਨੇ। ਜਦੋਂ ਤੁਹਾਡੇ ਬੱਚੇ ਕੋਲੇ ਪੈਸੇ ਨਹੀਂ ਹੈਗੇ ਤਾਂ ਉਹ ਪਤੰਦਰ ਟਾਰਗੇਟ ਜਿਹੜੇ ਬੱਚਿਆਂ ਨੂੰ ਫਸਾਉਣ ਵਾਲੇ ਨੇ, ਉਹ ਆਪਦੀ ਜੇਬ ਢਿੱਲੀ ਕਰਦੇ ਨੇ, ਬੱਚੇ ਦਾ ਭਰੋਸਾ ਜਿੱਤ ਲੈਂਦੇ ਆ। ਨਿਆਣੀ ਉਮਰ ਦਾ ਬੱਚਾ ਹੁੰਦਾ, ਕੋਈ ਕੁੜੀ ਕਹਿ ਲਓ, ਜਦੋਂ ਉਹਨੂੰ ਟਾਰਗੇਟ ਕਰਦੇ ਨੇ, ਕਈਆਂ ਨੂੰ ਨਸ਼ਿਆਂ ਤੇ ਲਾ ਲਾਦੇ ਆ, ਫਿਰ ਉਹਨੂੰ ਗਲਤ ਪਾਸੇ ਕੰਮ ਕਰਾਉਂਦੇ ਨੇ। ਜਦੋਂ ਇੱਕ ਵਾਰੀ ਬੱਚਾ ਗਲਤ ਕੰਮ ਦੇ ਵਿੱਚ ਵੜ ਗਿਆ, ਉਹਨੂੰ ਉਦੋਂ ਬਾਅਦ ਬਲੈਕਮੇਲਿੰਗ ਕਹਿ ਲਓ ਜਾਂ ਸ਼ੌਂਕ ਕਹਿ ਲਓ, ਉਹਨੂੰ ਫਿਰ ਗਾਹਕ ਲਿਆਉਂਦੇ ਨੇ, ਅੱਧੇ ਪੈਸੇ ਆਪ ਰੱਖਦੇ ਨੇ, ਅੱਧੇ ਕੁੜੀ ਨੂੰ ਕਹਿ ਲਓ, ਕਮਿਸ਼ਨ ਕਿਵੇਂ ਵੀ ਲਾ ਲਓ। ਤੇ ਇੱਕ ਕੁੜੀ ਬਾਹਰ ਨਿਕਲ ਕੇ ਆਈ ਆ, ਉਹਨੂੰ ਇਸੇ ਤਰ੍ਹਾਂ ਟਾਰਗੇਟ ਕੀਤਾ ਗਿਆ। ਉਹਨੇ ਦੱਸਿਆ ਕਿ ਮੈਨੂੰ ਇਸੇ ਤਰ੍ਹਾਂ ਟਾਰਗੇਟ ਕਰਕੇ ਮੈਨੂੰ ਫਸਾਇਆ ਗਿਆ, ਮੈਨੂੰ ਪੈਸਿਆਂ ਦੀ ਲੋੜ ਸੀਗੀ ਤੇ ਉਸ ਤੋਂ ਬਾਅਦ ਮੇਰੇ ਨਾਲ ਧੱਕਾ ਹੋਣ ਲੱਗ ਗਿਆ। ਇੱਕ ਦਿਨ ਦੇ ਵਿੱਚ 15-15 ਬੰਦੇ ਗ੍ਰਾਹਕ ਲੈ ਕੇ ਆਉਣੇ, ਉਹਦੇ ਨਾਲ ਗਲਤ ਕੰਮ ਕਰਾਉਣਾ, ਕਹਿ ਲਓ ਬੜੀ ਬੁਰੀ ਹਾਲਤ ਕੁੜੀ ਦੀ। ਤੇ ਹੁਣ ਤੁਸੀਂ ਸੋਚੋ ਵੀ ਜਿਹੜੀਆਂ ਹੋਰ ਕੁੜੀਆਂ ਨੇ ਉਹਨਾਂ ਨਾਲ ਕਿੰਨਾ ਧੱਕਾ ਕਰਦੀਆਂ ਨੇ। ਉਹਨੇ ਦੱਸਿਆ ਵਿੱਚ ਬਹੁਤ ਸਾਰੇ ਬੱਚੇ ਜਵਾਕਾਂ ਨੂੰ ਨਸ਼ਾ ਵੀ ਲੱਗ ਜਾਂਦੀਆਂ ਨੇ, ਨਸ਼ਿਆਂ ਨਾਲ ਹੋਰ ਤਰ੍ਹਾਂ ਦਾ ਟਰੀਟਮੈਂਟ ਕਰਦੇ ਨੇ। ਪਰ ਤੁਸੀਂ ਇਹ ਸੋਚੋ ਕਿ ਬੱਚਿਆਂ ਨੂੰ ਕੀ ਸੋਚ ਕੇ ਭੇਜਿਆ ਸੀ, ਇੱਥੇ ਕੀ ਬਣ ਗਏ। ਤੇ ਹੁਣ ਜਦੋਂ ਕੰਮ ਇੱਥੇ ਹੈ ਨਹੀਂਗਾ ਤੇ ਬੱਚੇ ਖਰਾਬ ਹੀ ਹੋਣੇ ਆ, ਉਹਨਾਂ ਦੀ ਮਜਬੂਰੀ ਬਣ ਗਈ। ਸਾਨੂੰ ਤਾਂ ਇਹ ਸੀਗਾ ਕਿ ਕੰਮ ਲੈਣ ਜਾਂਦੇ ਉੱਥੇ ਹੀ ਖਰਾਬ ਹੁੰਦੇ ਨੇ, ਹੁਣ ਤਾਂ ਉਹਨਾਂ ਨੂੰ ਟਾਰਗੇਟ ਕਰਨ ਵਾਲੇ ਹਰ ਕੋਨੇ ਤੇ ਖੜੇ ਨੇ ਤੇ ਆਹ ਕੋਨੇ ਤੇ ਨਹੀਂ ਟਾਰਗੇਟ ਹੋਣਾ, ਅਗਲੇ ਕੋਨੇ ਤੇ ਟਾਰਗੇਟ ਹੋ ਜਾਣਾ, ਕਿਤੇ ਨਾ ਕਿਤੇ ਤਾਂ ਬੱਚੇ ਨੇ ਟਾਰਗੇਟ ਹੋ ਜਾਣਾ ਜਦੋਂ ਖਾਣ ਨੂੰ ਦਾਣੇ ਨੇ। ਤਾਂ ਇਹੀ ਬੇਨਤੀ ਆ, ਨਵੇਂ ਬੱਚੇ ਤੁਸੀਂ ਸਮਝ ਸੋਚ ਕੇ ਭੇਜਿਆ ਕਰੋ। ਕੀ ਸੋਚ ਕੇ ਭੇਜਦੇ ਹੋ ਕਿ ਇੱਥੇ ਪੈਸੇ ਰੁਲੇ ਫਿਰਦੇ ਨੇ? ਤੇ ਇਹ ਗੱਲ ਦੀ ਬੜੀ ਹੈਰਾਨੀ ਆਉਂਦੀ ਆ ਕਿ ਏਸ਼ੀਅਨ ਕੰਟਰੀਆਂ 'ਚ ਇਹ ਕੰਮ ਚੱਲਦਾ ਸੀਗਾ, ਉਹਨਾਂ ਨੂੰ ਗਰੀਬ ਕੰਟਰੀਆਂ ਕਿਹਾ ਜਾਂਦਾ ਸੀਗਾ, ਭਾਈ ਉੱਥੇ ਗਰੀਬ ਨੇ। ਪਰ ਇਹ ਅਮੀਰ ਕੰਟਰੀਆਂ ਵਿੱਚ ਸੁਣ ਕੇ ਇਹ ਗੱਲਾਂ ਹੈਰਾਨ ਹੋ ਜਾਂਦੇ ਆ, ਕਿਉਂਕਿ ਆਪਣੇ ਲੋਕਾਂ ਨੂੰ ਉੱਥੇ ਪਤਾ ਨਹੀਂ ਸੀਗਾ ਕਿ ਇਹੋ ਜਿਹਾ ਕੰਮ ਵੀ ਉੱਥੇ ਹੁੰਦਾ, ਐਦਾਂ ਧੱਕਾ ਵੀ ਹੁੰਦਾ।
ਤੇ ਇਹ ਹਕੀਕਤਾਂ ਨੇ, ਇੱਥੋਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਜੇ ਤੁਸੀਂ ਆਪ ਆਏ ਹੁੰਦੇ, ਘੁੰਮੇ ਹੁੰਦੇ ਤਾਂ ਤੁਹਾਨੂੰ ਪਤਾ ਲੱਗਦਾ ਕਿ ਹਾਲਾਤ ਕੀ ਨੇ। ਮੈਨੂੰ ਲੱਗਦਾ ਕਿ ਬੱਚਿਆਂ ਨੂੰ ਛੋਟੀ ਉਮਰੇ ਗਲਤ ਜਗ੍ਹਾ ਭੇਜਤਾ, ਢਕੇਲਤਾ ਕਹਿ ਲਓ, ਧੱਕਾ ਦੇਤਾ, ਖੂਹ ਵਾਲਾ ਕੰਮ ਹੋ ਗਿਆ ਕਿ ਜੀ ਬੱਚਿਆਂ ਨੂੰ ਖੂਹ 'ਚ ਡੇਗਤਾ, ਨਾ ਉਹ ਤੋਂ ਬਾਹਰ ਨਿਕਲਿਆ ਜਾਂਦਾ, ਨਾ ਉਹ ਉੱਥੇ ਡੁੱਬਦਾ ਤੇ ਨਾ ਕੁਛ ਹੁੰਦਾ, ਫਸ ਗਿਆ। ਉਹ ਫਸੇ ਹੋਏ ਬੱਚੇ ਨਾ ਵਾਪਸ ਜਾ ਸਕਦੇ ਨੇ। ਤੇ ਤੁਸੀਂ ਵੀ ਆਪਦੇ ਬੱਚੇ ਦਾ ਖਿਆਲ ਰੱਖਿਆ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੇਨਤੀ ਆ ਕਿ ਸਮਝ ਸੋਚ ਕੇ ਭੇਜਿਆ ਕਰੋ। ਦੇਖਿਓ ਕਿਤੇ ਆਪਣੀ ਨਿਆਣੀ ਉਮਰ ਦੀ ਕੁੜੀ ਭੇਜ ਦਿਓ ਤੇ ਉਹ ਗਲਤ ਕੰਮਾਂ 'ਚ ਪੈ ਜਾਓ, ਫਿਰ ਸਾਰੀ ਉਮਰ ਦੁੱਖ ਭੋਗਣਾ ਪਵੇ, ਕਿਉਂਕਿ ਇਹੋ ਜਿਹੇ ਬੱਚੇ ਨੂੰ ਆਪ ਹੀ ਧੱਕਾ ਦੇਣ ਵਾਲਿਆਂ ਰੱਬ ਨੇ ਵੀ ਨਹੀਂ ਮਾਫ ਕਰਨਾ ਕਿ ਮੈਂ ਤੈਨੂੰ ਚੰਗੀ ਭਲੀ ਰੋਟੀ ਦਿੱਤੀ ਸੀ ਤੇ ਆਪਦੇ ਜਵਾਕ ਨੂੰ ਆਪ ਧੱਕਾ ਦਿੱਤਾ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਕਿਉਂ ਪੰਜਾਬ ਕਹਿ ਲਓ, ਹੋਰ ਸਟੇਟਾਂ ਦੇ ਵਿੱਚ ਕਹਿ ਲਓ, ਵਧੀਆ ਰੋਟੀ ਪੱਕਦੀ ਹੈ। ਜਿਹੜਾ ਬੰਦਾ ਖੜੇ ਪੈਰ 30-35 ਲੱਖ ਆਪਦੇ ਜਵਾਕ ਤੇ ਲਾ ਸਕਦਾ, ਉਹਦੇ ਕੋਲੇ ਸਾਰਾ ਕੁਛ ਆ। ਤਾਂ ਵਾਹਿਗੁਰੂ ਜੀ, ਇਹ ਵੀਡੀਓ ਦਾ ਮਕਸਦ ਇਹੀ ਸੀ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚੇ, ਕੱਲ੍ਹ ਨੂੰ ਹੋਰ ਕੋਈ ਮਾਂ ਪਿਓ ਜਵਾਕ ਨੂੰ ਧੱਕਾ ਨਾ ਦੇਵੇ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।